ਵੀਡੀਓ ਵਾਇਰਲ ਹੋਈ ਆ। ਇਹ ਇਸਤਰੀ ਭਜਨ ਮੰਡਲੀ ਨੇ ਦੁਰਗਾ ਮੰਦਿਰ ਦੇ ਵਿੱਚ ਤੀਆਂ ਮਨਾਈਆਂ ਸੀ, ਜਿਹੜੀਆਂ ਕਿ ਸਾਡੀ ਨੌਲੇਜ ਤੋਂ ਬਾਹਰ ਮਨਾਈਆਂ ਗਈਆਂ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ।
ਕੱਲ੍ਹ ਸ਼ਾਮ ਨੂੰ ਮੇਰੇ ਕੋਲੇ ਵੀਡੀਓ ਆਈ ਸੀ ਕਿ ਮੰਦਰ ਬਰੀਵਾਲਾ ਦੇ ਵਿੱਚ ਦੁਰਗਾ ਮੰਦਰ ਜਿਹੜਾ ਹੈ ਉੱਥੇ ਉਹਦੇ ਵਿੱਚ ਇੱਦਾਂ ਡੀਜੇ ਲਾ ਕੇ ਅਤੇ ਮਹਿਲਾਵਾਂ ਜਿਹੜੀਆਂ ਆਮ ਗਾਣਿਆਂ ਦੇ ਉੱਤੇ ਡਾਂਸ ਕਰ ਰਹੀਆਂ। ਬਹੁਤ ਹੀ ਮੰਦਭਾਗੀ ਘਟਨਾ। ਹਿੰਦੂ ਧਰਮ ਦੀ ਇਹ ਬੇਅਦਬੀ ਕਰਨ ਵਾਲੇ ਹਿੰਦੂ ਖੁਦ ਨੇ। ਅਜਿਹਾ ਕੰਮ ਨਹੀਂ ਹੋਣਾ ਚਾਹੀਦਾ। ਇਸ ਦੇ ਵਾਸਤੇ ਮੰਦਰ ਕਮੇਟੀ ਜਿਹੜੀ ਹੈ ਜਾਂ ਉੱਥੋਂ ਦਾ ਜਿਹੜਾ ਬ੍ਰਾਹਮਣ ਹੈ ਮੰਦਰ ਕਮੇਟੀ ਦਾ, ਮੰਦਰ ਦਾ, ਉਹ ਜ਼ਿੰਮੇਵਾਰ ਨੇ।
ਆਇਆ ਨਾ ਆਇਆ ਨਾ, ਵਿਆਹ ਤੋਂ ਪਿੱਛੋਂ ਭੁੱਲ ਕੇ ਆਇਆ ਲਿਆ ਕਿਦਾ ਵੀ ਕਦੇ ਪਾਇਆ ਨਾ ਪਾਇਆ ਨਾ। ਇੱਕ ਮੇਰੇ ਦਿਲ ਦਾ ਖੰਗੂੜਾ ਲਿਆ, ਇੱਕ ਮੈਨੂੰ ਜੇਠ ਜੀ ਦੀ ਖੰਗ ਮਾਰਦੀ ਆਏ, ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ ਉੱਤੋਂ ਉੱਤੋਂ।
ਪਰ ਇੱਥੇ ਦਾ ਸ਼ਰੇਆਮ ਮੰਦਰ ਦੇ ਹਾਲ ਦੇ ਵਿੱਚ ਸ਼ਰੇਆਮ ਹੀ ਡੀਜੇ ਲਾ ਕੇ ਔਰ ਐ ਲੱਗਦਾ ਜਿਵੇਂ ਕਿਸੇ ਵਿਆਹ ਦੇ ਉੱਤੇ ਗਿੱਧਾ ਪਈ ਜਾਂਦਾ, ਭੰਗੜਾ ਪਈ ਜਾਂਦਾ ਔਰ ਅਸ਼ਲੀਲ ਡਾਂਸ ਕਿਸੇ ਤਰ੍ਹਾਂ ਦੇ ਵਿੱਚ ਜੋ ਵੀ ਹੈ, ਵਧੀਆ ਡਰੈਸਾਂ ਪਾ ਕੇ ਐਂ ਲੱਗਦਾ ਵੀ ਉਹ ਜਿਵੇਂ ਉੱਥੇ ਡਾਂਸ ਹੀ ਕਰਨ ਆਏ ਸੀ, ਕੋਈ ਪ੍ਰਭੂ ਦਾ ਸਿਮਰਨ ਕਰਨ ਨਹੀਂ ਆਏ ਸੀ।
ਸ਼੍ਰੀ ਮੁਕਤਸਰ ਸਾਹਿਬ ਦੀ ਨਜ਼ਦੀਕੀ ਮੰਡੀ ਬਰੀਵਾਲਾ ਦੇ ਸ਼੍ਰੀ ਦੁਰਗਾ ਮੰਦਿਰ ਵਿਖੇ ਬੀਤੇ ਦਿਨੀ ਕੁਝ ਔਰਤਾਂ ਵੱਲੋਂ ਮੰਦਿਰ ਦੇ ਅੰਦਰ ਤੀਆਂ ਮਨਾਉਂਦਿਆਂ ਵੱਖ-ਵੱਖ ਧਾਰਮਿਕ ਸਰੂਪਾਂ ਅੱਗੇ ਪੰਜਾਬੀ ਗਾਣਿਆਂ ਤੇ ਡਾਂਸ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਔਰਤਾਂ ਪੰਜਾਬੀ ਗੀਤਾਂ ਤੇ ਧੂਮਾਂ ਪਾਉਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਜੋ ਕਿ ਸਰਾਸਰ ਗਲਤ ਹੈ। ਇਸ ਸੰਬੰਧੀ ਸੋਸ਼ਲ ਮੀਡੀਆ ਤੇ ਇਹ ਵੀਡੀਓ ਜੋ ਹੈ ਵਾਇਰਲ ਹੋ ਰਹੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਦੀ ਹਿੰਦੂ ਸੰਗਠਨਾਂ ਨੇ ਇਸ ਗੱਲ ਦਾ ਨੋਟਿਸ ਲਿਆ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਵੀਡੀਓ ਵਿੱਚ ਔਰਤਾਂ ਵੱਖ-ਵੱਖ ਪੰਜਾਬੀ ਗਾਣਿਆਂ ਤੇ ਡਾਂਸ ਕਰ ਰਹੀਆਂ ਨੇ। ਇਸ ਤੋਂ ਇਲਾਵਾ ਵੱਖ-ਵੱਖ ਮਨੋਰੰਜਨ ਗੇਮਾਂ ਖੇਡੀਆਂ ਜਾ ਰਹੀਆਂ ਨੇ। ਹਿੰਦੂ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਹੈ ਕਿ ਇਹ ਬਹੁਤ ਹੀ ਗਲਤ ਹੋਇਆ ਅਤੇ ਇਸ ਮਾਮਲੇ ਵਿੱਚ ਮੰਦਿਰ ਦੀ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਹਿੰਦੂ ਸੰਗਠਨਾਂ ਨੇ ਕਿਹਾ ਕਿ ਇਸ ਤਰ੍ਹਾਂ ਧਾਰਮਿਕ ਸਰੂਪਾਂ ਅੱਗੇ ਗੀਤਾਂ ਦੇ ਉੱਤੇ ਡਾਂਸ ਕਰਨਾ ਅਤੇ ਮੰਦਿਰ ਦੇ ਅੰਦਰ ਇਸ ਤਰ੍ਹਾਂ ਦਾ ਵਿਵਹਾਰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਬ੍ਰਾਹਮਣ ਸਭਾ ਸ਼੍ਰੀ ਮੁਕਤਸਰ ਸਾਹਿਬ ਦੇ ਅਹੁਦੇਦਾਰਾਂ ਨੇ ਕਿਹਾ ਕਿ ਵੀਡੀਓ ਵਾਇਰਲ ਹੋਣ ਉਪਰੰਤ ਉਹਨਾਂ ਕੋਲ ਵੀ ਪਹੁੰਚੇ ਨੇ ਅਤੇ ਉਹਨਾਂ ਇਸ ਮਾਮਲੇ ਵਿੱਚ ਮੰਦਰ ਦੇ ਪੰਡਤ ਅਤੇ ਮੰਦਰ ਕਮੇਟੀ ਦੇ ਅਹੁਦੇਦਾਰਾਂ ਨਾਲ ਸੰਪਰਕ ਕਰਕੇ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਕਰਨ ਲਈ ਗੱਲ ਆਖੀ ਹੈ। ਜੇਕਰ ਅਜਿਹਾ ਹੁੰਦਾ ਤਾਂ ਬ੍ਰਾਹਮਣ ਸਭਾ ਆਪਣੇ ਪੱਧਰ ਤੇ ਇਸ ਮਾਮਲੇ ਵਿੱਚ ਕਾਰਵਾਈ ਕਰੇਗੀ।
ਮੈਂ ਕੇਵਲ ਕ੍ਰਿਸ਼ਨ ਗੋਇਲ, ਪ੍ਰਧਾਨ, ਦੁਰਗਾ ਮੰਦਿਰ ਪ੍ਰਬੰਧਕ ਕਮੇਟੀ। ਇਹ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹ ਇਸਤਰੀ ਭਜਨ ਮੰਡਲੀ ਨੇ ਦੁਰਗਾ ਮੰਦਿਰ ਦੇ ਵਿੱਚ ਤੀਆਂ ਮਨਾਈਆਂ ਸੀ, ਜਿਹੜੀਆਂ ਕਿ ਸਾਡੀ ਨੌਲੇਜ ਤੋਂ ਬਾਹਰ ਮਨਾਈਆਂ ਗਈਆਂ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤਕਰੀਬਨ 23 ਤਰੀਕ ਨੂੰ, ਤਾਂ ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ। ਅੱਜ ਅਸੀਂ ਉਹਨਾਂ ਨੂੰ ਇਸ ਦਾ ਬਾਰੇ ਦੇ ਵਿੱਚ ਗੱਲਬਾਤ ਕੀਤੀ ਤੇ ਪੁੱਛਿਆ ਤਾਂ ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕਰਦਿਆਂ ਹੋਇਆਂ ਮੁਆਫੀ ਮੰਗੀ ਤੇ ਅੱਗੇ ਤੋਂ ਇਹ ਜਾਂ ਕੰਮ ਨਾ ਕਰਨ ਦਾ ਵਿਸ਼ਵਾਸ ਦਵਾਇਆ।
ਇੱਕ ਸੋਸ਼ਲ ਮੀਡੀਆ ਤੇ ਜਾਂਦੇ।
ਭਗਵਾਨ ਪਰਸ਼ੂਰਾਮ ਕੀ ਜੈ। ਇਹ ਕੱਲ ਸ਼ਾਮ ਨੂੰ ਮੇਰੇ ਕੋਲੇ ਵੀਡੀਓ ਆਈ ਸੀ ਕਿ ਮੰਦਰ ਬਰੀਵਾਲਾ ਦੇ ਵਿੱਚ ਦੁਰਗਾ ਮੰਦਰ ਜਿਹੜਾ ਹੈ ਉੱਥੇ ਉਹਦੇ ਵਿੱਚ ਇੱਦਾਂ ਡੀਜੇ ਲਾ ਕੇ ਤੇ ਮਹਿਲਾਵਾਂ ਜਿਹੜੀਆਂ ਆਮ ਗਾਣਿਆਂ ਦੇ ਉੱਤੇ ਡਾਂਸ ਕਰਦੀਆਂ। ਬਹੁਤ ਹੀ ਮੰਦਭਾਗੀ ਘਟਨਾ। ਹਿੰਦੂ ਧਰਮ ਦੀ ਇਹ ਬੇਅਦਬੀ ਕਰਨ ਵਾਲੇ ਹਿੰਦੂ ਖੁਦ ਨੇ। ਅਜਿਹਾ ਕੰਮ ਨਹੀਂ ਹੋਣਾ ਚਾਹੀਦਾ। ਇਸ ਦੇ ਵਾਸਤੇ ਮੰਦਰ ਕਮੇਟੀ ਜਿਹੜੀ ਹੈ ਜਾਂ ਉੱਥੋਂ ਦਾ ਜਿਹੜਾ ਬ੍ਰਾਹਮਣ ਹੈ ਮੰਦਰ ਕਮੇਟੀ ਦਾ, ਮੰਦਰ ਦਾ, ਉਹ ਜ਼ਿੰਮੇਵਾਰ ਨੇ। ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਜੇ ਉਹਨਾਂ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਨਾ ਲਿਆ ਤਾਂ ਅਸੀਂ ਬ੍ਰਾਹਮਣ ਸਭਾ ਵੱਲੋਂ ਮੰਦਰ ਕਮੇਟੀ ਦੇ ਖਿਲਾਫ ਐਕਸ਼ਨ ਲਵਾਂਗੇ ਔਰ ਬਕਾਇਦਾ ਜੇ ਕਿਤੇ ਸਾਨੂੰ FIR ਦਰਜ ਕਰਾਉਣੀ ਪਈ ਬੇਅਦਬੀ ਦੀ ਤਾਂ ਅਸੀਂ ਉਹ ਵੀ ਕਰਾਵਾਂਗੇ। ਇਹ ਸਾਰਾ ਕੰਮ ਜਿਹੜਾ ਇਹ ਬਹੁਤ ਗਲਤ ਹੋਇਆ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਿਹੜੀ ਜਗਰਾਤਿਆਂ ਦੇ ਵਿੱਚ ਭੇਟਾਂ ਦੇ ਉੱਤੇ ਵੀ ਡਾਂਸ ਕਰਦੇ ਆ ਉਹ ਵੀ ਨਾ ਹੋਵੇ, ਪਰ ਇੱਥੇ ਦਾ ਸ਼ਰੇਆਮ ਮੰਦਰ ਦੇ ਹਾਲ ਦੇ ਵਿੱਚ ਸ਼ਰੇਆਮ ਹੀ ਡੀਜੇ ਲਾ ਕੇ ਔਰ ਐ ਲੱਗਦਾ ਜਿਵੇਂ ਕਿਸੇ ਵਿਆਹ ਦੇ ਉੱਤੇ ਗਿੱਧਾ ਪਈ ਜਾਂਦਾ, ਭੰਗੜਾ ਪਈ ਜਾਂਦਾ ਔਰ ਅਸ਼ਲੀਲ ਡਾਂਸ ਕਿਸੇ ਤਰ੍ਹਾਂ ਦੇ ਵਿੱਚ ਉਹ ਵੀ ਹੈ, ਵਧੀਆ ਡਰੈਸਾਂ ਪਾ ਕੇ ਐਂ ਲੱਗਦਾ ਵੀ ਉਹ ਜਿਵੇਂ ਉੱਥੇ ਡਾਂਸ ਹੀ ਕਰਨ ਆਏ ਸੀ, ਕੋਈ ਪ੍ਰਭੂ ਦਾ ਸਿਮਰਨ ਕਰਨ ਨਹੀਂ ਆਏ ਸੀ। ਇਸ ਲਈ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਜਿਹੜਾ ਉਹ ਪ੍ਰਬੰਧਕੀ ਕਮੇਟੀ ਨੂੰ ਲੈਣਾ ਚਾਹੀਦਾ, ਨਹੀਂ ਤਾਂ ਅਸੀਂ ਪ੍ਰਬੰਧਕੀ ਕਮੇਟੀ ਦੇ ਖਿਲਾਫ ਜਿਹੜੀ ਹੈ ਉਹ ਆਵਾਜ਼ ਉਠਾਵਾਂਗੇ।